ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੇਜ਼ ਰਫ਼ਤਾਰ ਐਂਬੂਲੈਂਸ ਦਾ ਕਹਿਰ ਦੇਖਣ ਨੂੰ ਮਿਲਦਾ ਹੈ। ਤੇਜ਼ ਰਫ਼ਤਾਰ ਐਂਬੂਲੈਂਸ ਰਾਹ ਜਾਂਦੇ ਇੱਕ ਬਾਈਕ ਸਵਾਰ ਨੂੰ ਟੱਕਰ ਮਾਰ ਦਿੰਦੀ ਹੈ, ਤਾਂ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਵਿਅਕਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ। ਤਾਂ ਮੋਗਾ ਦੀ ਇਹ ਖਬਰ ਹੈ, ਜਿੱਥੇ ਤੇਜ਼ ਰਫ਼ਤਾਰ ਐਂਬੂਲੈਂਸ ਦਾ ਕਹਿਰ ਦੇਖਣ ਨੂੰ ਮਿਲਦਾ ਹੈ। ਤੇਜ਼ ਰਫ਼ਤਾਰ ਐਂਬੂਲੈਂਸ ਰਾਹ ਜਾ ਰਹੇ ਇੱਕ ਵਿਅਕਤੀ ਨੂੰ, ਜਿਹੜਾ ਮੋਟਰਸਾਈਕਲ ਤੇ ਸਵਾਰ ਹੁੰਦਾ ਹੈ, ਉਸ ਨੂੰ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਹੁਣ ਬਾਈਕ ਸਵਾਰ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਉਸਦੇ ਸਿਰ ਦੇ ਵਿੱਚ ਸੱਟ ਲੱਗੀ ਹੈ, ਜਿਸ ਕਰਕੇ ਉਸਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਇੱਕ ਐਂਬੂਲੈਂਸ ਜਿਹੜੇ ਪਿੰਡ ਚੰਡੀਕ ਤੋਂ ਮੋਗਾ ਵੱਲ ਆ ਰਹੀ ਸੀ, ਇਸ ਦਾ ਡਰਾਈਵਰ ਕਾਫੀ ਤੇਜ਼ ਰਫ਼ਤਾਰ ਨਾਲ ਇਸ ਐਂਬੂਲੈਂਸ ਨੂੰ ਡਰਾਈਵ ਕਰ ਰਿਹਾ ਸੀ ਕਿ ਅਚਾਨਕ ਅੱਗੇ ਜਾ ਕੇ ਉਸਦੇ ਵੱਲੋਂ ਇੱਕ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਬਾਈਕ ਸਵਾਰ ਇਸ ਹਾਦਸੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ। ਬਾਈਕ ਸਵਾਰ ਬੁੱਧ ਸਿੰਘ ਵਾਲਾ ਦਾ ਰਹਿਣ ਵਾਲਾ ਸੀ, ਸੈਂਤੀ ਸਾਲ ਦਾ ਇਹ ਵਿਅਕਤੀ ਹੈ, ਜਿਸ ਦਾ ਨਾਮ ਚਰਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਤਾਂ ਪਿੰਡ ਦੇ ਲੋਕਾਂ ਨੇ ਦੱਸਿਆ ਹੈ ਕਿ ਉਹ ਘਰ ਦੇ ਵਿੱਚ ਦੁੱਧ ਦੁੱਧ ਪਹੁੰਚਾਉਣ ਲਈ ਜਾ ਰਿਹਾ ਸੀ ਕਿ ਇਸ ਦੌਰਾਨ ਰਾਹ ਦੇ ਵਿੱਚ ਹਾਦਸਾ ਵਾਪਰਦਾ ਹੈ। ਤੇਜ਼ ਰਫ਼ਤਾਰ ਐਂਬੂਲੈਂਸ ਉਸ ਨੂੰ ਪਿੱਛੇ ਤੋਂ ਟੱਕਰ ਮਾਰ ਦਿੰਦੀ ਹੈ ਤੇ ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੈ। ਇਸ ਪੂਰੇ ਹਾਦਸੇ ਸੰਬੰਧੀ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਡਾਕਟਰ ਨੇ ਕੀ ਕਿਹਾ ਹੈ ਤੇ ਖੁਦ ਐਂਬੂਲੈਂਸ ਦਾ ਡਰਾਈਵਰ ਜਿਸ ਨੇ ਇਸ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰੀ ਹੈ, ਉਸਨੇ ਕੀ ਬਿਆਨ ਦਿੱਤਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਫਾਦਰ ਨਾਮ ਚਮਕੌਰ ਸਿੰਘ। ਇਹ ਮੇਰੇ ਤਾਏ ਦੇ ਲੜਕਾ ਜੀ। ਦੁੱਧ ਪਾਉਣ ਚੱਲਿਆ ਸੀਗਾ, ਇਹ ਰੋਡ ਤੋਂ ਆਪਣੀ ਗਲੀ ਤੋਂ ਰੋਡ ਤੇ ਚੜ੍ਹਨ ਲੱਗਾ ਸੀਗਾ। ਐਂਬੂਲੈਂਸ ਪਿੱਛੋਂ ਤੇਜ਼ ਬਹੁਤ ਆਉਂਦੀ ਸੀਗੀ, ਰੋਡ ਤੇ ਇਹ ਚੜ੍ਹਿਆ ਵੀ ਨਹੀਂ ਸੀਗਾ, ਪਿੱਛੋਂ ਹੀ ਚੱਕ ਲਿਆ ਉਹਨੇ। ਬਾਕੀ ਤੁਸੀਂ ਹਾਦਸਾ ਵੇਖ ਸਕਦੇ ਮੌਕੇ ਤੇ ਕਿੱਥੇ ਜਾ ਕੇ ਗੱਡੀ ਰੁਕੀ ਆ ਤੇ ਸੱਟ ਬਹੁਤ ਜ਼ਿਆਦਾ ਉਹਦੇ।
ਇਹ ਐਂਬੂਲੈਂਸ ਤੇ ਕੋਈ ਮਰੀਜ਼ ਸੀਗਾ?
ਨਹੀਂ, ਕੋਈ ਮਰੀਜ਼ ਨਹੀਂ ਸੀਗਾ, ਉਹ ਵੈਸੇ ਹੀ ਤੇਜ਼ ਲੰਘਦਾ। ਰੋਜ਼ ਅਸੀਂ ਡੇਲੀ ਵੇਹਨੇ, ਇੱਥੇ ਲੋਕ ਰਹਿਣ ਵਾਲੇ ਆ, ਡੇਲੀ ਵੇਹਨੇ, ਉਹ ਤੇਜ਼ ਲੰਘਦਾ ਹੀ ਬਹੁਤ ਆ।
ਤੇ ਇਹ ਦੋਧੀ ਕਿੱਧਰ ਜਾ ਰਹੇ ਸੀ?
ਇਹ ਦੁੱਧ ਪਾਉਣ ਚੱਲਿਆ ਸੀਗਾ ਜੀ।
ਇਹਦਾ ਕੀ ਨਾਂ ਸੀ? ਕਿੰਨੀ ਉਮਰ ਕੀ- ਕੀ- ਕਿੰਨੀ ਉਮਰ ਹੈ ਇਹਦੀ?
ਚਰਨਪ੍ਰੀਤ ਸਿੰਘ ਜੀ। ਇਹਦੀ ਉਮਰ ਹੋ ਗਈ ਸੈਂਤੀ ਸਾਲ।
ਤੇ ਹਾਲਤ ਕਿੱਦਾਂ ਦੀ ਹੈ ਤੇ ਕਿੱਥੇ ਆ ਉਹ ਹੁਣ ਇਸ ਟਾਈਮ?
ਉਹ ਸਰਕਾਰੀ 'ਚ ਲੈ ਕੇ ਗਏ ਆ, ਹਾਲਤ ਤੁਹਾਨੂੰ ਪਤਾ ਹੀ ਆ।
ਕੌਣ ਲੈ ਕੇ ਗਿਆ ਉਹਨੂੰ?
ਐਂਬੂਲੈਂਸ ਵਾਲਾ ਮੁੰਡਾ ਹੀ ਆ ਨਾਲ ਇੱਕ ਤਾਂ।
ਤੇ ਇਹਨੂੰ ਜਿਹੜਾ ਚਲਾ ਰਿਹਾ ਸੀਗਾ ਐਂਬੂਲੈਂਸ ਵਾਲਾ, ਜਿਹੜਾ ਐਂਬੂਲੈਂਸ, ਉਹ ਠੀਕ ਆ ਉਹ?
ਉਹ ਤਾਂ ਸਹੀ ਖੜਾ, ਉਹ ਤਾਂ ਦੰਦੀਆਂ ਕੱਢੀ ਜਾਂਦਾ ਸਾਹਮਣੇ, ਉਹਨੂੰ ਕੀ ਹੋਣਾ, ਉਹ ਇੱਥੇ ਹੀ ਵਰਦਾ।
ਉਹ ਵੀ ਇੱਥੇ ਹੀ ਹੈ।
ਨਾ ਸੁਖਦੇਵ ਸਿੰਘ, ਪਿੰਡ ਬੁੱਧ ਸਿੰਘ ਵਾਲਾ ਮੇਰਾ।
ਐਕਸੀਡੈਂਟ ਹੋਇਆ ਸਰ?
ਪਿੰਡ ਦੇ ਬੰਦੇ ਕਹਿੰਦੇ ਇਹਦੀ ਹੱਥ ਬਹੁਤ ਚੱਕੀ ਹੋਈ ਹੈ ਜੀ।
ਬਹੁਤ ਚੱਕੀ, ਬਹੁਤ ਤੇਜ਼ ਗੱਡੀਆਂ ਚਲਾਉਂਦੇ ਇਹ, ਚਾਹੇ ਇਹਨਾਂ 'ਚ ਮਰੀਜ਼ ਹੈਗਾ ਚਾਹੇ ਨਹੀਂ ਹੈਗਾਗਾ।
ਹਾਦਸਾ ਹੋਇਆ ਕਿਵੇਂ?
ਠਾਠੀ ਖੋਲਾਂ।
ਹਾਦਸੀ ਹਾਦਸਾ ਹੋਇਆ ਕਿੱਦਾਂ?
ਸ਼ਕਲ ਵੀ ਆਵੇ। ਇਹ ਕੋਠੇ ਪੱਤੀ ਮੁਹੱਬਤ ਕੋਲੇ ਆ।
ਹਾਦਸਾ ਹੋਇਆ ਕਿੱਦਾਂ ਹੈ?
ਨਹੀਂ, ਹੋਇਆ ਕਿਵੇਂ ਜੀ ਐਕਸੀਡੈਂਟ?
ਹਾਂ, ਇਹ ਇੰਨੀਆਂ ਐਂਬੂਲੈਂਸ ਤੇਜ਼ ਚਲਾਉਂਦੇ ਆ, ਬਹੁਤ ਤੇਜ਼ ਚਲਾਉਂਦੇ ਆ ਇਹ। ਚਾਹੇ ਮਰੀਜ਼ ਇਹਨਾਂ 'ਚ ਹੈਗਾ ਚਾਹੇ ਨਹੀਂ ਹੈਗਾ ਗਾ, ਤਾਂ ਵੀ ਟੂ ਟੂ ਲਾ ਕੇ ਇਹ ਪੈ ਨੇਰੀ ਬਣਾਈ ਤੁਰੇ ਆਉਂਦੇ
ਵਜ੍ਹਾ
ਆ ਜਿਹੜਾ ਟਾਈਮ ਐਕਸੀਡੈਂਟ ਹੋਇਆ, ਉਸ ਟਾਈਮ ਮਰੀਜ਼ ਸੀਗਾ ਇਹਦੇ 'ਚ?
ਰਹਿੰਦੇ ਆ। ਨਹੀਂ ਹੈਗਾ ਸੀਗਾ, ਕੱਲੀ
ਇਹਦੇ ਵਿੱਚ ਨਹੀਂ ਜੀ।
ਖਾਲੀ ਸੀ
ਖਾਲੀ ਗੱਡੀ ਆ।
ਅਹ ਇੱਥੋਂ ਬਾਈ ਜੀ ਨਾਲ ਹੀ ਆ ਘਰ ਬੰਦੇ ਦਾ, ਉਹ ਦੁੱਧ ਪਾਉਣ ਵਾਸਤੇ ਡੇਲੀ ਜਾਂਦਾ ਵਾ ਬਾਜ਼ਾਰ 'ਚ। ਉਹ ਨਿਕਲੇ ਆ ਸੜਕ ਤੇ ਸਾਈਡ ਤੇ ਸੀ। ਇਹ ਐਂਬੂਲੈਂਸ ਸੀਗੀ ਜਿਹੜੀ ਚੜਿੱਕ ਤੋਂ ਆਈ ਆ, ਬਹੁਤ ਜ਼ਿਆਦਾ ਤੇਜ਼ ਸੀਗੀ, ਜਾਣੀ ਕਿ ਹੱਦੋਂ ਵੱਧ ਬਿਲਕੁਲ ਖਾਲੀ ਸੀਗੀ। ਉਹ ਬੈਕ ਸਾਈਡ ਤੋਂ ਉਹਨੇ ਲਿਆ ਕੇ ਵਿੱਚ ਮਾਰੀ ਆ ਗੱਡੀ।
ਇੱਥੇ ਕੋਈ ਬੰਦਾ ਸੀਗਾ ਜਿਹਦੇ ਵਿੱਚ ਵੱਜੀ ਇਹ?
ਹਾਂਜੀ, ਉਹਦੇ ਕਾਫੀ ਜ਼ਿਆਦਾ ਸਿਰ 'ਚ ਸੱਟਾਂ ਵੱਜੀਆਂ ਵਾ।
ਬੰਦਾ ਹਸਪਤਾਲ ਚਲੇ ਗਿਆ।
ਬੰਦਾ ਕੀ ਕਰਦਾ ਪਿਆ ਸੀ ਇੱਥੇ?
ਉਹ ਬੰਦਾ ਦੁੱਧ ਪਾਉਣ ਚੱਲਿਆ ਸੀਗਾ ਜੀ, ਮੋਟਰਸਾਈਕਲ ਤੇ ਸੀਗਾ।
ਅੱਛਾ ਅੱਛਾ, ਉਹੀ ਬੰਦਾ।
ਹਾਂਜੀ, ਉਹ ਮੋਟਰਸਾਈਕਲ ਦੀ ਬੈਕ ਸਾਈਡ ਤੇ ਗੱਡੀ ਵੱਜੀ ਆ।
ਤੇ ਬੰਦੇ ਦੀ ਹਾਲਤ ਕਿੱਦਾਂ ਹੁਣ?
ਹਾਲਤ ਗੰਭੀਰ ਹੀ ਹੈ ਜੀ, ਹਾਲਤ ਕਾਫੀ ਜ਼ਿਆਦਾ।
ਤੇ ਐਂਬੂਲੈਂਸ ਚਾਲਕ ਠੀਕ ਹੈ?
ਐਂਬੂਲੈਂਸ ਚਾਲਕ ਬਿਲਕੁਲ ਠੀਕ ਹੈ ਜੀ।
ਕਾਰਨ ਕੀ ਸਮਝਦੇ ਹੋ ਵੀ ਐਕਸੀਡੈਂਟ ਦਾ? ਇਹ
ਗੱਡੀ ਤੇਜ਼ ਵਾਲੀ ਸੀਗੀ ਜੀ।
ਤੇ ਇਹ 'ਚ ਮਰੀਜ਼ ਸੀਗਾ ਕੋਈ?
ਨਹੀਂ, ਬਿਲਕੁਲ ਖਾਲੀ ਸੀਗੀ, ਬਿਲਕੁਲ ਜੀ ਖਾਲੀ।
ਖਾਲੀ ਸੀ ਇਹ?
ਅਸਲ 'ਚ ਇਹ ਨਾ ਅਹ, ਇਹਨਾਂ ਦੇ ਪਿੰਡ ਦੇ ਆ ਚੜਿੱਕ ਦੇ ਵੀ, ਜਿਹੜਾ ਹੁਣ ਇੱਥੋਂ ਲੰਘ ਰਿਹਾ ਵਾ ਉਹ ਇਹੀ ਗੱਲ ਕਹਿ ਰਿਹਾ ਵੀ ਇਹ ਬੰਦੇ ਦੀ ਅੱਤ ਬਹੁਤ ਚੱਕੀ, ਇਹ ਬੰਦਾ ਬਹੁਤ ਤੇਜ਼ ਗੱਡੀ ਚਲਾਉਂਦਾ ਬਿਨਾਂ ਵਜ੍ਹਾ ਤੋਂ, ਵੀ ਬਿਨਾਂ ਕੋਈ ਕਾਰਨ ਤੋਂ ਵੀ ਗੱਡੀ ਇਹ ਫੁੱਲ ਤੇਜ਼ ਹੀ ਲਿਆਉਂਦਾ। ਅੱਜ ਵੀ ਬਹੁਤ ਜ਼ਿਆਦਾ ਤੇਜ਼ ਸੀ। ਆ ਪਿੱਛੇ ਪਿੰਡ ਵਾਲੇ ਜੋ ਹੁਣ ਲੰਘ ਰਹੇ ਉਹ ਵੀ ਦੱਸ ਰਹੇ ਆ ਵੀ ਬਹੁਤ ਗੱਡੀ ਤੇਜ਼ ਲੱਗੀ ਆ ਹੱਦੋਂ ਵੱਧ।
ਠੀਕ ਹੈ।
ਤੇ ਐਂਬੂਲੈਂਸ ਦੇ ਚਾਲਕ ਨੂੰ ਪੁੱਛਿਆ ਗਿਆ ਸੀ, ਉਹ ਕਹਿੰਦਾ ਮੈਂ ਫ੍ਰੀ ਆ, ਕੋਈ ਕੰਮ ਨਹੀਂ ਸੀਗਾ, ਵੀ ਫ੍ਰੀ ਸੀਗੀ ਗੱਡੀ, ਵੈਸੇ ਹੀ ਤੇਜ਼ ਲਿਆ ਰਿਹਾ ਸੀ ਉਹ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਜੀ, ਤੁਹਾਡੀ ਗੱਡੀ ਦਾ ਐਕਸੀਡੈਂਟ ਹੋਇਆ ਹੈ, ਕਿੱਦਾਂ ਹੋਇਆ, ਕਿੱਧਰੋਂ ਆ ਕੇ ਕਿੱਧਰ ਜਾ ਰਹੇ ਸੀਗੇ?
ਸਰ, ਮੈਂ ਨਾ ਚੜਿੱਕ ਤੋਂ ਆ ਰਿਹਾ ਸੀਗਾ ਅਤੇ ਮੇਰੀ ਗੱਡੀ ਸਰ ਸੱਠ ਸੱਤਰ 'ਤੇ ਸੀਗੀ। ਨਾ ਮੇਰਾ ਕੋਈ ਫੋਨ 'ਚ ਧਿਆਨ ਸੀ, ਨਾ ਮੇਰੇ ਗੀਤ ਲੱਗੇ ਸੀਗੇ। ਮੈਂ ਆਪਦਾ ਨੋਰਮਲ ਆ ਰਿਹਾ ਸੀਗਾ ਨਾ, ਹਸਪਤਾਲ ਹੀ ਆ ਰਿਹਾ ਸੀਗਾ ਅਤੇ ਉਹ ਮੋਟਰਸਾਈਕਲ 'ਤੇ ਡਰੰਮ ਲਾ ਪਾਏ ਸੀਗੇ ਆਸੇ ਪਾਸੇ ਦੁੱਧ ਵਾਲੇ। ਉਹ ਡਰੰਮ ਮੋਟਰਸਾਈਕਲ ਉਹਨਾਂ ਦਾ ਚਿੱਟੀ ਲਾਈਨ 'ਤੇ ਆ ਗਿਆ, ਕਿਉਂਕਿ ਜੇ ਮੈਂ ਗੱਡੀ ਕੱਟਦਾ ਮੇਰੀ ਸਿੱਧੀ ਵਾਹਨ ਨੂੰ ਜਾਣੀ ਸੀ, ਉਹਦੇ ਡਰੰਮ ਨਾਲ ਖਹਿ ਕੇ ਗਈ ਗੱਡੀ, ਡਰੰਮ ਨਾਲ ਖਹਿ ਕੇ ਲੰਘ ਗਈ ਸੀਗੀ ਗੱਡੀ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਐਂਬੂਲੈਂਸ ਸੀਗੀ ਤੇਜ਼ ਸੀਗੀ, ਜਿਸ ਕਰਕੇ ਹਾਦਸਾ ਵਾਪਰਿਆ।
ਨਹੀਂ ਸਰ, ਗੱਡੀ ਆਪਣੀ ਇੰਨੇ 'ਤੇ ਸੀ। ਲੋਕਾਂ ਦੇ ਕਹਿਣ ਦਾ ਇਹ ਮਤਲਬ ਇਹ ਕੋਈ ਡੇਢ ਸੌ ਪਲੱਸ ਸੀਗਾ, ਕੋਈ ਕਹਿੰਦਾ ਨਾ ਇੱਕ ਸੌ ਵੀਹ 'ਤੇ, ਸੌ 'ਤੇ ਸੀਗਾ, ਕਿਉਂਕਿ ਗੱਡੀ ਮੇਰੀ ਸਾ ਨੋਰਮਲ ਸੱਠ ਸੱਤਰ 'ਤੇ ਸੀਗੀ। ਕਿਉਂਕਿ ਜੇ ਮੈਂ ਮੈਂ ਮੁੱਕਰਦਾ ਨਹੀਂ ਉੱਥੇ, ਮੈਂ ਉਹਨਾਂ ਨੂੰ ਚਾਬੀ ਵੀ ਫੜਾਤੀ। ਮੈਂ ਕਿਹਾ ਨਾ ਮੈਂ ਭੱਜਦਾ ਨਾ ਮੈਂ ਕੋਈ ਕਰਦਾ, ਮੈਂ ਲਾਇਸੈਂਸ ਵੀ ਉਹਨਾਂ ਨੂੰ ਫੜਾਇਆ।
ਤੇ ਤੁਸੀਂ ਠੀਕ ਹੋ?
ਹਾਂਜੀ, ਮੈਂ ਠੀਕ ਆ। ਮੈਨੂੰ ਮਾੜਾ ਦਾ ਗੱਡੀ ਮੈਂ ਚਲਾਉਂਦਾ ਜੀ ਸਰ।
ਤੇ ਗੱਡੀ ਤੁ- ਗੱਡੀ ਤੁ ਆ- ਆ- ਆਪ ਚਲਾਉਂਦੇ ਸੀ? ਤੇ ਉਹ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ ਜਿਹੜਾ ਬਾਈਕ ਸਵਾਰ ਸੀ ਦੋਧੀ?
ਉਹ ਮੇਰੇ ਵੇਖਣ ਤਕਰੀਬ ਤਾਂ ਜੀ ਉਹਦੇ ਮੂੰਹ 'ਤੇ ਸੱਟ ਸੀਗੀ। ਹੁਣ ਉਹਨੂੰ ਪ੍ਰਾਈਵੇਟ ਲੈ ਕੇ ਗਏ ਆ, ਲਵ ਲੈ ਕੇ ਗਿਆ ਆਪਣੇ ਵਾਲਾ, ਅਤੇ ਉਹਦੇ ਵੇਖਣ ਜਾ ਰਿਹਾ ਕੀ ਕਹਿੰਦੇ ਆ ਨਾ, ਸੱਟ ਉਹਦੇ ਥੋੜ੍ਹੀ ਜਿਹੀ ਹੈਗੀ ਆ ਹਜੇ, ਸਿਰ 'ਚ ਕਹਿੰਦੇ ਪਏ ਸੱਟ।
ਵੈਸੇ ਠੀਕ ਹੈ?
ਹਾਂ, ਵੈਸੇ ਠੀਕ ਆ ਸਰ, ਨੋਰਮਲ ਉਵੇਂ।
ਉਹਦੇ ਪਰਿਵਾਰ ਨਾਲ ਗੱਲਬਾਤ ਹੋ ਗਈ ਹੈ?
ਹਾਂਜੀ, ਉਹਨਾਂ ਦੇ ਪਰਿਵਾਰ ਉੱਥੇ ਆ ਗਿਆ ਸੀਗਾ। ਮੈਂ ਚਾਬੀ ਉਹਨਾਂ ਦੇ ਪਰਿਵਾਰ ਨੂੰ ਫੜਾਤੀ ਸੀਗੀ ਜੀ। ਕਹਿੰਦੇ ਅਸੀਂ ਕਿਹਾ ਅਸੀਂ ਭੱਜਦੇ ਨਹੀਂ, ਤੁਹਾਡੇ ਬੰਦੇ ਦਾ ਇਲਾਜ ਕਰਾਵਾਂਗੇ।
ਸਾਡੇ ਕੋਈ ਪੇਸ਼ੈਂਟ ਆਇਆ ਸੀ ਅਠੱਤੀ ਕੁ ਸਾਲ ਦਾ, ਚਰਨਪ੍ਰੀਤ ਸਿੰਘ। ਉਹ ਮਤਲਬ ਮੋਟਰਸਾਈਕਲ ਤੇ ਜਾ ਰਿਹਾ ਸੀ, ਬਾਈਕ ਤੇ, ਉਹਦੇ ਪਿੱਛੇ ਐਂਬੂਲੈਂਸ ਵੱਜੀ। ਉਹਦੇ ਘਰ ਦੇ ਉਹਨੂੰ ਲੈ ਕੇ ਆਏ ਸੀਗੇ ਤੇ ਉਹਦੀ ਹੈਡ ਇੰਜਰੀ ਲੱਗ ਰਹੀ ਸੀ, ਬਾਕੀ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਲੈ ਗਏ।
ਹੁਣ ਕਿਸ ਤਰ੍ਹਾਂ ਹਾਲਤ ਉਹਦੀ ਜੀ?
ਵੈਸੇ ਤਾਂ ਹੈਡ ਇੰਜਰੀ ਸੀ, ਫਸਟ ਏਡ ਅਸੀਂ ਪ੍ਰੋਵਾਈਡ ਕਰਤੀ ਹੈ।
ਤੇ ਤੇ ਕੁਝ ਪਤਾ ਲੱਗਾ ਕਿੱਥੋਂ ਐਕਸੀਡੈਂਟ ਹੋਇਆ ਸੀਗਾ ਇਹ?
ਇਹ ਚਿਰਿਕ ਰੇਟ ਤੇ ਹੋਇਆ ਸੀਗਾ।